DainikSavera T V ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇਸ ਵੇਲੇ ਅਸੀਂ ਮੌਜੂਦ ਹਾਂ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ, ਜਿੱਥੇ ਸ਼ਤਾਬਦੀ ਸਮਾਗਮ ਕਰਵਾਏ ਜਾ ਰਹੇ ਨੇ। ਇਸ ਵੇਲੇ ਅਸੀਂ ਗੁਰਦੁਆਰਾ ਦਮਦਮਾ ਸਾਹਿਬ 'ਚ ਮੌਜੂਦ ਹਾਂ, ਜਿੱਥੇ ਅੱਜ ਸਵੇਰ ਤੋਂ ਹੀ ਗੁਰਦੁਆਰਾ ਤਪਿਆਣਾ ਸਾਹਿਬ ਤੋਂ ਨਗਰ ਕੀਰਤਨ ਕੱਢੇ ਗਏ ਨੇ, ਜੋ ਕਿ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਜਾ ਕੇ ਸੰਪੂਰਨ ਹੋਣਗੇ। ਬਹੁਤ ਹੀ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਨੇ ਇੱਥੇ, ਜੋ ਜਿੱਥੇ ਸੰਗਤ ਹੁਮ ਹੁਮਾ ਕੇ ਪਹੁੰਚੀ, ਉੱਥੇ ਹੀ ਬਹੁਤ ਸੰਤ ਮਹਾਤਮਾ ਵੀ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਵਾਸਤੇ ਆ ਰਹੇ ਨੇ। ਉਹਨਾਂ ਦੇ ਨਾਲ ਵੀ ਗੱਲ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਮੈਂ ਕਿ ਦੇ ਦਿਓ
ਸਾਡੇ ਸਾਰੇ
ਮੈਂ ਕਿ ਦੇ ਦਿਓ।
ਫਤਿਹ ਗਜਾ ਲਓ ਉਹ ਕਰਦੇ।
ਖਾਲਸਾ ਵਾਹਿਗੁਰੂ ਜੀ ਦੀ ਫਤਿਹ। ਅੱਜ ਗੋਇੰਦਵਾਲ ਸਾਹਿਬ ਦੀ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਇਆਂ ਦਮਦਮਾ ਸਾਹਿਬ ਜੰਡਿਆਲਾ ਗੁਰੂ ਦੀ ਸੰਗਤ ਵੱਲੋਂ ਬਹੁਤ ਵੱਡਾ ਲੰਗਰ ਲਗਾਇਆ ਗਿਆ ਹੈ, ਜੋ ਨਗਰ ਕੀਰਤਨ ਆ ਰਿਹਾ ਹੈ। ਸਾਰੇ ਗੁਰੂ ਦਾ ਲੰਗਰ ਛਕ ਕੇ ਜਾ ਰਹੇ ਹਨ। ਮੇਰੇ ਨਾਲ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ, ਸਤਿਕਾਰਯੋਗ ਸਾਡੇ ਤਰਸੇਮ ਸਿੰਘ ਜੀ ਮੋਰਾ ਮਾਰੀ ਕਵੀਸ਼ਰ ਜੋ ਸਾਡੇ ਸਾਥ ਬੈਠੇ ਹਨ। ਸਾਰੀਆਂ ਜਥੇਬੰਦੀਆਂ ਇੱਥੇ, ਇੱਕ ਪ੍ਰਧਾਨ ਸਾਹਿਬ ਇੱਥੇ ਆਏ ਹਨ, ਸਾਰੇ ਲੰਗਰ ਛਕ ਕੇ ਗਏ ਹਨ। ਇਹ DainikSavera ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਆ ਕੇ ਕਵਰ ਕੀਤੀ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਗੁਰਬਚਨ ਸਿੰਘ ਜੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਖਾਲਸਾ ਪੰਥ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਚਾਰ ਸੌ ਪੰਜਾਹ ਸਾਲਾ ਔਰ ਗੁਰੂ ਰਾਮਦਾਸ ਜੀ ਦਾ ਚਾਰ ਸੌ ਪੰਜਾਹ ਸਾਲਾ ਗੁਰਤਾ ਗੱਦੀ ਦਿਵਸ ਸ਼ਤਾਬਦੀ ਦੇ ਰੂਪ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਸ਼ਬਦ ਸੁਣ ਕੇ ਆਪ ਵੀ ਆਪਣੇ ਚਾਰੇ ਭਾਈਆਂ ਦਾ ਸਮੁੱਚਾ ਪਰਿਵਾਰ ਗੁਰਮਤਿ ਨਾਲ ਜੁੜਿਆ ਔਰ ਸਤਿਗੁਰੂ ਪਾਤਸ਼ਾਹ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਅੱਜ ਬਹੁਤ ਵੱਡਾ ਨਗਰ ਕੀਰਤਨ ਖਡੂਰ ਸਾਹਿਬ ਤੋਂ ਗੋਇੰਦਵਾਲ ਸਾਹਿਬ ਵਿਖੇ ਜਾ ਰਿਹਾ, ਜਿਸ ਦੇ ਅਸਥਾਨ ਦਮਦਮਾ ਸਾਹਿਬ ਵਿਖੇ ਤਪ ਸਥਾਨ ਧੰਨ ਧੰਨ ਬਾਬਾ ਹਿੰਡਾਲ ਸਾਹਿਬ ਜੀ, ਉਹਨਾਂ ਦੇ ਮੁਖੀ ਸਵਾਮੀ ਪਰਮਾਨੰਦ ਜੀ ਮਹਾਰਾਜ, ਸਮੁੱਚੇ ਨਗਰ ਸਮੁੱਚੀਆਂ ਸੰਗਤਾਂ ਵੱਲੋਂ ਸੋਲਾਂ ਤੋਂ ਲੈ ਕੇ ਅਠਾਰਾਂ ਤਰੀਕ ਤੱਕ ਬਹੁਤ ਵੱਡੇ ਲੰਗਰ ਚੱਲ ਰਹੇ ਨੇ ਔਰ ਆਈ ਗਈ ਸੰਗਤ ਲੰਗਰ ਛਕ ਕੇ ਗੁਰੂ ਕਾ ਜਸ ਗਾਇਨ ਕਰਕੇ, ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਨੇ। ਗਿਆਨੀ ਤਰਸੇਮ ਸਿੰਘ ਜੀ ਮੋਰਾਂ ਵਾਲੇ ਪੰਥ ਦੇ ਮਹਾਨ ਢਾਡੀ, ਉਹ ਵੀ ਸਵੇਰ ਤੋਂ ਇੱਥੇ ਹਾਜ਼ਰੀਆਂ ਲਵਾ ਰਹੇ ਨੇ। ਸਮੁੱਚੀ ਸੰਗਤ ਨੂੰ ਇਸ ਸ਼ਤਾਬਦੀ ਦੀ ਬਹੁਤ ਬਹੁਤ ਵਧਾਈ ਔਰ ਬੇਨਤੀ ਸਮੁੱਚੀ ਸੰਗਤ ਨੂੰ ਨਸ਼ੇ ਤਿਆਗ ਕੇ ਗੁਰਮਤਿ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਮਹਾਨ ਜੋ ਢਾਡੀ ਤਰਸੇਮ ਸਿੰਘ ਮੋਰਾਵਾਲੀਆ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਵੀ ਗੱਲ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਅੱਜ ਦੇ ਦਿਹਾੜੇ ਦੇ ਉੱਤੇ ਵਿਸ਼ਵ ਪੱਧਰ ਤੇ ਬੈਠੀਆਂ ਸੰਗਤਾਂ ਨੂੰ ਗੁਰੂ ਸਾਹਿਬ ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਜੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਗਰੀਬ ਨਵਾਜ ਪਾਤਸ਼ਾਹ ਜੀ ਦੇ ਦਿਹਾੜਿਆਂ ਦੀਆਂ ਸਰਬੱਤਰ ਸੰਗਤਾਂ ਨੂੰ ਦਿਲ ਦੀ ਗਹਿਰਾਈ ਤੋਂ ਜਿੱਥੇ ਸ਼ੁਭ ਕਾਮਨਾਵਾਂ, ਉੱਥੇ ਅਰਦਾਸ ਮਹਾਰਾਜ ਮਿਹਰ ਕਰਨ, ਪੰਥ ਵਿੱਚ ਏਕੇ ਇਤਫਾਕ ਹੋਵਣ, ਚੜ੍ਹਦੀ ਕਲਾ ਹੋਵੇ, ਸਭ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਵਰਤੇ। ਪਰ ਇੱਕ ਗੱਲ ਚੇਤੇ ਰੱਖਣੀ ਚਾਹੀਦੀ ਆ, ਜਿਨ੍ਹਾਂ ਦੇ ਅਸੀਂ ਦਿਨ ਦਿਹਾੜੇ ਮਨਾ ਰਹੇ ਹਾਂ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ। ਵੇਖੋ ਖਡੂਰ ਸਾਹਿਬ ਤੋਂ ਆ ਦਮਦਮਾ ਸਾਹਿਬ ਹੈ ਜਿੱਥੇ ਆਪਾਂ ਬੈਠੇ ਆ, ਜਿੱਥੇ ਸਤਿਕਾਰਯੋਗ ਸਵਾਮੀ ਜੀ ਬਾਬਾ ਪਰਮਾਨੰਦ ਜੀ ਜਿਹੜੇ ਉਦਾਸੀਨ ਭੇਖ ਪੁਰਾਣਾ ਅਖਾੜਾ ਦੇ ਸਰਪ੍ਰਸਤ ਨੇ, ਮਹਾਂਪੁਰਖ ਜਿਨ੍ਹਾਂ ਦੇ ਬਚਨ ਕੀਤੇ, ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਜੀ ਗਿਆਨੀ ਗੁਰਬਚਨ ਸਿੰਘ ਜੀ ਜਿਹੜੇ ਸਾਬਕਾ ਜਥੇਦਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਨੇ। ਦਮਦਮਾ ਸਾਹਿਬ ਇੱਥੇ ਆ ਕੇ ਮਹਾਰਾਜ ਦਮ ਲੈਂਦੇ ਸੀ ਤੇ ਪਿਛਲ ਖੁਰੀ ਆਉਂਦੇ ਸੀ। ਜਿਵੇਂ ਖਡੂਰ ਸਾਹਿਬ ਵੱਲ ਮੌਕਿਆ ਪਿੱਛੇ ਨੂੰ ਤੁਰਦੇ, ਇੱਥੇ ਆ ਕੇ ਮੁੱਖ ਭੁੰਮ ਕੇ ਫਿਰ ਅੱਗਿਓਂ ਜਾ ਕੇ ਬਿਆਸਾ ਤੋਂ ਜਲ ਭਰਦੇ। ਕਿੰਨੀ ਨਿਮਰਤਾ! ਜਲ ਜਦੋਂ ਭਰਦੇ ਨਾ ਉਦੋਂ ਵੀ ਬਾਣੀ ਪੜ੍ਹਦੇ ਤੇ ਮਨ ਵਿੱਚ ਵੀ ਮੈਂ ਇਸ਼ਨਾਨ ਕੀਤਾ ਨਹੀਂ ਤੇ ਮਹਾਰਾਜ ਲਈ ਮੈਂ ਜਲ ਲੈ ਕੇ ਚੱਲਾਂ। ਫਿਰ ਡੂੰਘੇ ਟੋਏ 'ਚ ਵੜਦੇ, ਆਪ ਇਸ਼ਨਾਨ ਕਰਦੇ ਤੇ ਨਾਲ ਹੀ ਗਾਗਰ ਭਰਦੇ। ਇਹ ਵੀ ਮਨ 'ਚ ਵੀ ਜੇ ਮੈਂ ਪਹਿਲਾਂ ਕਰ ਲਿਆ ਸਤਿਗੁਰਾਂ ਤੋਂ ਹਉਮੈ ਬਣ ਜੂ, ਵੀ ਗਾਗਰ ਵੀ ਉਸ ਵੇਲੇ ਹੀ ਭਰੀ ਜਾਵੇ ਤੇ ਆਪ ਵੀ। ਐਡਾ ਪਿਆਰ। ਤੇ ਅੱਜ ਅੱਜ ਜਿਹੜੇ ਕਹਿੰਦੇ ਨਾ ਵੀ ਸ਼ਰਧਾ ਅੰਨੀ ਨਹੀਂ ਚਾਹੀਦੀ, ਸ਼ਰਧਾ ਉਹ ਅੰਨੀ ਚਾਹੀਦੀ ਆ, ਪਰ ਜਿਹਦੇ ਉੱਤੇ ਸ਼ਰਧਾ ਉਹ ਅੰਨਾ ਨਹੀਂ ਚਾਹੀਦਾ, ਉਹ ਅੱਖ ਵਾਲਾ ਚਾਹੀਦਾ। ਤੇ ਸਾਡੇ ਸਤਿਗੁਰਾਂ ਦੀ ਤੇ ਐਸੀ ਉਹਨਾਂ ਦੀ ਦ੍ਰਿਸ਼ਟੀ ਆ, ਉਹ ਤਾਂ ਗਲੀਆਂ ਦੇ ਕੱਖਾਂ ਨੂੰ ਨਜ਼ਰਾਂ ਕਰ ਦੇਣ ਤੇ ਉਹ ਪੂਜਣ ਯੋਗ ਬਣ ਜਾਂਦੇ ਆ। ਗੁਰੂ ਅਮਰਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਵੇਖੋ ਗੁਰੂ ਰਾਮਦਾਸ ਜੀ ਜਦੋਂ ਮਹਾਰਾਜ ਨੇ ਕਿਹਾ ਵੀ ਤੁਹਾਡੇ ਨਾਲ ਅਸੀਂ ਆਪਣੀ ਧੀ ਦਾ ਕਾਰਜ ਕਰਨਾ, ਉਹ ਕਹਿੰਦੇ ਮਹਾਰਾਜ ਮੈਂ ਤੇ ਯਤੀਮ ਆ, ਮੈਂ ਤੇ ਸੱਚੇ ਪਾਤਸ਼ਾਹ ਮੇਰਾ ਤੇ ਘਰ ਕੋਈ ਨਹੀਂ। ਤੇ ਗੁਰੂ ਅਮਰਦਾਸ ਜੀ ਕਹਿੰਦੇ ਜਾ ਤੇਰੇ ਘਰ ਵਰਗਾ ਦੁਨੀਆ ਤੇ ਘਰ ਕੋਈ ਨਹੀਂ ਹੋਏਗਾ। ਜਿਹੜੇ ਕਹਿੰਦੇ ਸੀ ਵਿਆਹ ਨਹੀਂ ਹੋਣਾ ਜੀ, ਐ ਕੱਲਾ ਫਲਾਨਾ, ਅੱਜ ਜੇ ਮਹਾਰਾਜ ਦੀਆਂ ਜਿਹੜੀਆਂ ਉਚਾਰੀਆਂ ਲਾਵਾਂ ਨਾ ਪੜ੍ਹੀਆਂ ਜਾਣ ਤਾਂ ਸਿੱਖਾਂ 'ਚ ਆਨੰਦ ਕਾਰਜ ਨਹੀਂ ਹੋ ਸਕਦਾ। ਉਹਨਾਂ ਦੇ ਘਰ ਵਰਗਾ ਦੁਨੀਆ ਤੇ ਘਰ ਨਹੀਂ। ਡਿਠੇ ਸਭੇ ਥਾਵ ਨਹੀਂ ਤੁਧ ਜਿਹੇ।
ਇਹ ਆ
ਕਿਉਂ ਆ ਇਦਾਂ? ਮਹਾਰਾਜ ਕਹਿੰਦੇ ਬੱਧੋ ਪੁਰਖ ਵਿਧਾਤਾ ਤਾਂ ਤੂੰ ਸੋਹੇ।
ਤਾਂ ਤੂੰ ਸੋਹਿਆ
ਅਕਾਲ ਪੁਰਖ ਵਾਹਿਗੁਰੂ, ਇਹ ਨਕਸ਼ਾ ਕਿਸੇ ਆਰਕੀਟੈਕਟ ਦਾ ਬਣਾਇਆ ਨਹੀਂ, ਇਹ ਦਰਗਾਹੀ ਖੇਡਾਂ। ਔਰ ਗੁਰੂ ਅਮਰਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਉਹ ਸਭ ਦੇ ਸਾਡੇ ਅੰਗ ਸੰਗ ਵਰਤ ਰਹੇ ਆ। ਔਰ ਜੋ ਭੱਟਾਂ ਨੇ ਕਿਹਾ, ਘਨ ਹਰ ਬੂੰਦ ਬਸੋਰੋ ਮਾਵਲ ਕੁਸਮ ਬਸੰਤ ਗਨੰਤ ਨ ਆਵੈ, ਰਵ ਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਲ ਉਨੈ ਜੋ ਗਾਵੈ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਤੇ ਗੁਰੂ ਰਾਮਦਾਸ ਜੀ ਜਦੋਂ ਬਰਕਤਾਂ ਬਖਸ਼ਾਂ ਮਿਲਦੀਆਂ, ਉਹ ਕੀ ਕਹਿੰਦੇ ਜੀ? ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾਬਿਤ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀ ਰਹਿਮਤ ਆਪੇ। ਉਹਨਾਂ ਦਾ ਸਾਢੇ ਚਾਰ ਸੌ ਸਾਲਾਂ ਮਨਾ ਰਹੇ ਤੇ ਸਾਡੇ ਚ ਨਿਮਰਤਾ ਹੈਗੀ ਆ। ਉਹ ਗੁਰੂ ਕਿਹਾ ਸਿੱਖਾ ਤੇਰੇ ਅੰਦਰ ਪਿਆਰ ਹੈਗਾ ਕਿ ਮੈਂ ਮੈਂ ਹੀ ਕਰਦਾ ਫਿਰਦਾ, ਮੇਰੇ ਵਰਗਾ ਹੈ ਨਹੀਂ ਕੋਈ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ, ਫੇਰ ਤੂੰ ਗੁਰੂ ਕਾ ਸਿੱਖ ਨਹੀਂਗਾ। ਇੱਥੇ ਮੈਂ ਮੈਂ ਨਹੀਂ, ਤੂੰ ਹੀ ਤੂੰ ਆ। ਮੈਂ ਮੇਰੀ ਨੂੰ ਥਾਂ ਕੋਈ ਨਹੀਂ, ਤੂੰ ਤੇ ਤੇਰਾ ਹੀ ਤੇਰਾ। ਜਿਹੜੇ ਕਹਿੰਦੇ ਆ ਉਹ ਫਿਰ ਆਪ ਵੀ ਤਰਦੇ ਆ, ਗਾਂ ਕੁਲਾਂ ਵੀ ਤਰ ਜਾਂਦੀਆਂ। ਧੰਨ ਗੁਰੂ ਰਾਮਦਾਸ ਸਾਹਿਬ ਜੀ, ਤੇਰਾ ਨਾਮ ਲਿਆ ਸਭ ਕਾਰਜ ਰਾਸ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ।
ਏਕ
ਇੱਕ ਉੱਤਮ ਪੰਥ ਸੁਣਿਆ ਗੁਰ ਸੰਗਤ ਤੇ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਪਾਠ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਣਾਈ।
ਬਾਰ ਗੁਰੂ ਰਾਮ ਰਾਖੋ
ਮਹਾਰਾਜ ਮਿਹਰ ਕਰੇ। DainikSavera ਤੁਹਾਡਾ, ਧੀ ਰਾਣੀਏ ਭੈਣੇ ਤੇ ਵੀਰੇ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਦੱਸਦੀ ਕਿ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਅਸੀਂ ਇਸ ਵੇਲੇ ਮੌਜੂਦ ਹਾਂ। ਗੁਰਦੁਆਰਾ ਸ੍ਰੀ ਤਪਿਆਣਾ ਸਾਹਿਬ ਤੋਂ ਸਵੇਰ ਤੋਂ ਹੀ ਨਗਰ ਕੀਰਤਨ ਨਿਕਲਿਆ ਹੋਇਆ, ਜੋ ਕਿ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਜਾ ਕੇ ਸੰਪੂਰਨ ਹੋਵੇਗਾ। ਤਸਵੀਰਾਂ 'ਚ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਜੋ ਸੰਗਤ ਹੈ ਨਗਰ ਕੀਰਤਨ ਦੇ ਵਿੱਚ ਸ਼ਾਮਿਲ ਹੋਈ ਹੈ। ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਹਾਲਾਂਕਿ ਇੰਨੀ ਤਪਦੀ ਗਰਮੀ ਹੈ, ਪਰ ਉਤਸ਼ਾਹ ਦੇ ਵਿੱਚ ਜਰਾ ਜਿੰਨੀ ਵੀ ਕਿਤੇ ਵੀ ਕਮੀ ਨਜ਼ਰ ਨਹੀਂ ਆ ਰਹੀ। ਗੁਰੂ ਦੀਆਂ ਲਾਡਲੀਆਂ ਫੌਜਾਂ ਹਾਥੀ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਨਗਰ ਕੀਰਤਨ ਦੇ ਨਾਲ ਨਾਲ ਚੱਲ ਰਹੇ ਨੇ।
ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਬਣਿਆ ਹੋਇਆ ਹੈ। ਕੈਮਰਾਮੈਨ ਨਵੀਨ ਦੇ ਨਾਲ ਮੈਂ ਹਰਮਨਜੀਤ ਕੌਰ, dainiksavera ਟੀਵੀ, ਸ਼੍ਰੀ ਗੋਇੰਦਵਾਲ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।